ਰੱਬ ਦਾ ਨਾਮ ਲੈਂਦੇ ਆ, ਕੰਮ ਸ਼ੁਰੂ ਕਰਦੇ ਆ ਆਪਾਂ ਰੱਬ ਦਾ ਨਾਮ ਲੈ ਕੇ। ਸਾਫ ਸਫਾਈ ਕਰ ਲਈ ਮਸ਼ੀਨ ਦੀ ਆਪਾਂ। ਪਹਿਲਾਂ ਤਾਂ ਪਲਾਟ ਦਾ ਰੈਂਪ ਸਾਫ਼ ਕਰਨਾ, ਜਿੱਥੇ ਪਲਾਟ ਦੇ ਨੀਚੇ ਗੱਡੀ ਲੋਡ ਹੁੰਦੀ ਹੈ ਨਾ, ਉੱਥੇ ਮਾਲ ਡੁੱਲ ਜਾਂਦਾ ਤੇ ਫਿਰ ਗੱਡੀ ਲੱਗਦੀ ਨਹੀਂ ਗੀ। ਲਓ ਜੀ, ਆਪਾਂ ਜੇਸੀਬੀ ਵਾਲੇ ਰੈਂਪ ਤੇ ਪਾਣੀ ਛਿੜਕਾਂਗੇ ਗੱਡੀ ਨਾਲ। ਪਤਾ ਕੀ ਆ, ਧੂਲ ਨਾ ਜਦੋਂ ਜੇਸੀਬੀ ਚੱਲਦੀ ਹੈ ਪੀਕ ਬਣਾ ਦਿੰਦੀ ਆ ਉਹ, ਤੇ ਧੂਲ ਬਹੁਤ ਉੱਡਦੀ ਆ, ਤੇ ਫਿਰ ਜੇਸੀਬੀ ਚਲਾਉਣੀ ਸੌਖੀ ਹੋ ਜਾਂਦੀ ਆ। ਨਹੀਂ ਤਾਂ ਫਿਰ ਧੂਲ ਉੱਡ ਉੱਡ ਕੇ ਸਾਰੀ ਉੱਪਰ ਪਈ ਜਾਂਦੀ ਰਹਿੰਦੀ ਆ, ਤੇ ਜੇਸੀਬੀ ਚਲਾਉਣੀ ਸੌਖੀ ਹੋ ਜਾਂਦੀ ਆ। ਆਹ ਆਪਣੀ ਜੇਸੀਬੀ ਖੜੀ ਆ, ਆਹ ਰੈਂਪ ਤੇ ਛਿੜਕਾਂਗੇ। ਆਹ ਦੇਖੋ ਜੀ, ਪਾਣੀ ਦਾ ਛਿੜਕਾਅ ਕਰਤਾ ਹੁਣ। ਹੁਣ ਵਧੀਆ ਚੱਲੂਗੀ ਮਸ਼ੀਨ, ਕੋਈ ਧੂਲ ਮਿੱਟੀ ਨਹੀਂ ਉੱਡਣੀ ਹੁਣ। ਹੁਣ ਆਪਾਂ ਜੇਸੀਬੀ ਚਲਾਉਣੇ ਆ, ਮਾਲ ਭਰਦੇ ਆ, ਪਲਾਟ ਚੱਲੀ ਜਾਂਦਾ। ਇੱਕ ਨਾ ਇਹਦੇ ਨਾਲ ਦਿੱਕਤ ਆ ਬਾਲ ਬਲੌਕ 'ਚ, ਬੂਮ ਨਾ ਹੌਲੀ ਹੌਲੀ ਆਪਣੇ ਆਪ ਹੀ ਡਾਊਨ ਡਾਊਨ ਹੋ ਜਾਂਦਾ, ਉਹ ਲੋਕ ਲਗਾ ਕੇ ਰੱਖਣਾ ਪੈਂਦਾ ਇਹਨੂੰ। ਚਲੋ ਜੀ, ਹੁਣ ਪਲਾਟ ਚਾਲੂ ਹੋ ਗਿਆ, ਆਪਾਂ ਮਾਲ ਭਰਦੇ ਹਾਂ ਜੀ। ਪਲਾਟ ਚਾਲੂ ਹੋ ਗਿਆ ਜੀ ਹੁਣ। ਹੁਣ ਆਪਾਂ ਮਾਲ ਭਰਾਂਗੇ ਪਲਾਟ ਦੇ ਵਿੱਚ। ਪਲਾਟ ਚਾਲੂ ਹੋ ਗਿਆ। ਨਿਊ ਵਾਲੀ ਜੇਸੀਬੀ ਆ ਜੀ ਇਹ। ਅੱਜ ਸੰਡੇ, ਅੱਜ ਹੁਣ ਤਾਂ ਅੰਦਰ ਜਾਂਦੀ ਹੁੰਦੀ ਰਿਫਾਈਨਰੀ 'ਚ ਇਹ, ਅੱਜ ਨੂੰ ਧੋਈ ਜਾਂਦਾ ਮੁੰਡਾ ਇਹ ਆਪਰੇਟਰ। ਇੱਧਰ ਟਵੰਟੀ ਦਾ ਡੰਪਰ ਆਇਆ ਇਹ, ਉਸਤਾਦ ਕੁੰਡੇ ਖੋਲੀ ਜਾਂਦਾ, ਇਹ ਖਾਲੀ ਹੋਊਗਾ ਹੁਣ ਇਹ। ਇੱਧਰ ਆਪਣੇ ਵਾਲੀ ਜੇਸੀਬੀ ਖੜੀ ਆ। ਇੱਧਰ ਉਹ ਬਲਕਰ ਆਇਆ ਸੀਮੈਂਟ ਦਾ, ਇਹ ਜੇਸੀਬੀ। ਇੱਧਰ ਆਪਣਾ ਪੋਸੈਂਟ ਪਿਆ। ਉਹ ਸਾਹਮਣੇ ਆਪਣੀ ਵਰਕਸ਼ਾਪ ਆ ਸਾਹਮਣੇ ਵਾਲੀ, ਇੱਥੇ ਗੱਡੀਆਂ ਗੁੱਡੀਆਂ ਦਾ ਕੰਮ ਹੁੰਦਾ। ਇਹ ਟੀ ਐਮ ਖੜਾ ਆਪਣਾ। ਇਹ ਬੂਮ ਆ ਇਹ, ਇਹਦੇ ਨਾਲ ਕੰਕਰੀਟ ਹੁੰਦੀ ਆ। ਲਓ ਜੀ, ਇਹ ਟੈਨ ਦਾ ਆ ਗਿਆ ਡੰਪਰ, ਉਹ ਟਵੰਟੀ ਸੀ, ਇਹ ਟੈਨ ਦਾ ਆ ਗਿਆ। ਇਹ ਇੱਧਰ ਖਾਲੀ ਹੋਊਗਾ ਇਹ।
ਇੱਕ ਡੰਪਰ ਇੱਧਰ ਖਾਲੀ ਹੋਈ ਜਾਂਦਾ ਟਵੰਟੀ ਦਾ। ਇਹ ਦੋ ਪਾਸੇ ਡੰਪ ਕਰਦੇ ਆ ਟਵੰਟੀ, ਇੱਕ ਇੱਧਰਲੇ ਪਾਸੇ ਜੀ, ਇੱਕ ਇੱਧਰਲੇ ਪਾਸੇ। ਇਹ ਜੇਸੀਬੀ ਦਾ ਰੈਂਪ ਬਣਿਆ ਹੋਇਆ। ਲਓ ਜੀ, ਹੁਣ ਦੂਜੇ ਵਾਲਾ ਡੰਪਰ ਆਉਂਦਾ, ਉਹ ਖਾਲੀ ਹੋਊਗਾ ਹੁਣ। ਉਹ ਆਪਣੀ ਜੇਸੀਬੀ ਖੜੀ ਆ। ਇਹ ਵੀ ਟਵੰਟੀ ਦਾ ਡੰਪਰ ਆ, ਇਹ ਵੀ ਇੱਥੇ ਹੀ ਖਾਲੀ ਹੋਊਗਾ।
ਦਿਲ ਹਾਲੇ ਬੈਰੀਆਂ ਕੇ, ਛੋਟੇ ਵੱਡੇ ਸ਼ਹਿਰੀਆਂ ਕੇ, ਹਾਲੇ ਬੈਰੀਆਂ ਕੇ, ਛੋਟੇ ਵੱਡੇ ਸ਼ਹਿਰੀਆਂ ਕੇ। ਅੜ ਜਾ ਗਰਾਰੀ ਮਾਰੀ ਕਾਮਨਾ ਕਚਹਿਰੀਆਂ ਕੇ, ਅੜ ਜਾ ਗਰਾਰੀ ਮਾਰੀ ਕਾਮਨਾ ਕਚਹਿਰੀਆਂ ਕੇ। ਦਿਲ ਹਾਲੇ ਬੈਰੀਆਂ ਕੇ, ਛੋਟੇ ਵੱਡੇ ਸ਼ਹਿਰੀਆਂ ਕੇ, ਅੜ ਜਾ।
ਲਓ ਜੀ, ਇਹ ਆਪਣਾ ਜੇਸੀਬੀ ਵਾਲਾ ਜੀ, ਇਹ ਹੁਣ ਫਿਲਟਰ ਸਾਫ਼ ਕਰੂਗਾ ਜੀ ਹੁਣ ਜੇਸੀਬੀ ਦਾ ਕੱਢ ਕੇ। ਉਹ ਸਾਹਮਣੇ ਕੰਪਰੈਸ਼ਰ ਚੱਲੀ ਜਾਂਦਾ ਜੀ। ਲਓ ਜੀ, ਇਹ ਫਿਲਟਰ ਸਾਫ਼ ਕਰੀ ਜਾਂਦਾ ਜੀ ਜੇਸੀਬੀ ਦਾ ਜੀ ਇਹ।
ਗਰਾਰੀ ਮਾਰੀ ਕਾਮਨਾ ਕਚਹਿਰੀਆਂ ਕੇ। ਮਾਰੇ ਮਸਲੇ ਕਾ ਹੱਲ ਕਾਰਤੂਸ ਕਰੇ ਸੇ, ਮਸਲੇ ਕਾ ਹੱਲ ਕਾ।
ਇਹ ਖਾਲੀ ਹੋਣ ਲੱਗ ਗਿਆ ਡੰਪਰ ਹੁਣ।
ਜ਼ਿੰਦਗੀ ਮਾਰੇ ਕਸ਼ੀਏ ਨਾ ਨਾ ਤੇ ਦੁਨੀਆ ਤੇ ਪਰੇ ਸੇ। ਆਉਣੀ ਤੇਰੇ ਗਾਲੀ ਜ਼ਿੰਦਗੀ ਮਾਰੇ ਖਸ਼ੀਏ ਨਾ ਨਾ ਤੇ।